ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਜੋ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਉਮੀਦ ਹੈ ਜੀ ਇਹ ਵੀਡੀਓ ਤੁਹਾਡੇ ਲਈ ਕਾਫੀ ਹੈਲਪਫੁਲ ਵੀਡੀਓ ਹੋਊਗੀ। ਇਹ ਆਪਾਂ ਇੱਕ ਬਲਾਊਜ਼ ਬਣਾਇਆ ਜੀ ਤਿੰਨ ਪਲਾਈ ਪੱਛਮ ਦੇ ਨਾਲ। ਆਪਾਂ ਇਸ ਬਲਾਊਜ਼ ਦੀ ਬੁਣਾਈ ਕੀਤੀ ਹੈ, ਨੀਚੇ ਆਪਾਂ ਬਾਰਡਰ ਬੁਣਾਈ ਕੀਤਾ, ਉੱਪਰ ਇਸ ਬਲਾਊਜ਼ ਦੇ ਆਪਾਂ ਬੁਣਤੀ ਪਾਈ ਹੈ। ਇਸ ਤਰ੍ਹਾਂ ਆਪਾਂ ਇਸ ਬਲਾਊਜ਼ ਦਾ ਗਲਾ ਬਣਾਇਆ ਔਰ ਮੋਢਿਆਂ ਦੀ ਕਾਟ ਪਾਈ ਹੈ। ਇਸ ਬਲਾਊਜ਼ ਨੂੰ ਆਪਾਂ ਤਿੰਨ ਪਲਾਈ ਪੱਛਮ ਦੇ ਨਾਲ ਬਣਾਇਆ ਜੀ। ਤਿੰਨ ਪਲਾਈ ਪੱਛਮ ਦੇ ਨਾਲ ਜਦੋਂ ਆਪਾਂ ਬਲਾਊਜ਼ ਬੁਣਾਈ ਕਰ ਲੈਂਦੇ ਆ, ਸਾਰਾ ਕੰਪਲੀਟ ਕਰ ਲੈਂਦੇ ਆ, ਤਾਂ ਫਿਰ ਆਪਾਂ ਇਸ ਨੂੰ ਸੂਈ ਦੇ ਨਾਲ ਸਿਲਾਈ ਕਰਨਾ ਹੁੰਦਾ। ਸਿਲਾਈ ਕਰਨ ਦੇ ਲਈ ਤਿੰਨ ਪਲਾਈ ਪੱਛਮ ਹੈ ਜੋ, ਇਹ ਆਪਾਂ ਨੂੰ ਥੋੜ੍ਹੀ ਜਿਹੀ ਸੂਈ ਦੇ ਵਿੱਚ ਇਸ ਤਰ੍ਹਾਂ, ਇਹ ਆਪਾਂ ਸੂਈ ਲਈ ਹੈ ਜੀ ਨੋਰਮਲ ਜੋ ਆਮ ਸੂਈ ਆਪਣੇ ਘਰ ਵਿੱਚ ਹੁੰਦੀ ਹੈ, ਸੂਈ ਦੇ ਵਿੱਚ ਆਪਾਂ ਨੂੰ ਥ੍ਰੈਡ ਪਾਉਣ ਦੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ ਜੀ, ਆਸਾਨੀ ਨਾਲ ਥ੍ਰੈਡ ਜਿਹੜਾ ਉਹ ਨਹੀਂ ਪਾ ਸਕਦੇ ਆਪਾਂ। ਇਸ ਬਾਰੇ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਕਿ ਆਪਾਂ ਤਿੰਨ ਪਲਾਈ ਥ੍ਰੈਡ ਨੂੰ ਸੂਈ ਵਿੱਚੋਂ ਦੀ ਕਿਸ ਤਰ੍ਹਾਂ ਪਾ ਸਕਦੇ ਹਾਂ। ਇਹ ਬਲਾਊਜ਼ ਦਾ ਜੋ ਹੈ ਬੈਕ ਸਾਈਡ ਪਾਰਟ ਹੈ ਜੀ ਔਰ ਇਹ ਫਰੰਟ ਪਾਰਟ ਹੈ। ਇਸ ਤਰ੍ਹਾਂ ਆਪਾਂ ਇਹ ਬਲਾਊਜ਼ ਬੁਣਾਈ ਕੀਤਾ, ਇਸ ਨੂੰ ਹੁਣ ਆਪਾਂ ਸਿਲਾਈ ਕਰਨਾ। ਸਿਲਾਈ ਕਰਨ ਦੇ ਲਈ ਆਪਾਂ ਸੌਖੇ ਤਰੀਕੇ ਦੇ ਨਾਲ ਤਿੰਨ ਪਲਾਈ ਪੱਛਮ ਦਾ ਜੋ ਥ੍ਰੈਡ ਆ ਕਿਸ ਤਰ੍ਹਾਂ ਪਾ ਸਕਦੇ ਹਾਂ। ਆਪਾਂ ਇੱਕ ਰੀਲ ਲਈ ਹੈ ਜੀ, ਤੁਸੀਂ ਕੋਈ ਵੀ ਰੀਲ ਆਮ ਆਪਣੇ ਘਰ ਵਿੱਚ ਹੁੰਦੀ ਹੈ ਇਸ ਨੂੰ ਵਰਤ ਸਕਦੇ ਹੋ। ਇਸ ਰੀਲ ਦਾ ਆਪਾਂ ਇੰਨਾ ਕੁ ਥ੍ਰੈਡ ਜਿਹੜਾ ਉਹ ਕੱਟ ਲੈਣਾ ਇਸ ਤਰ੍ਹਾਂ ਕਰਕੇ। ਇਸ ਥ੍ਰੈਡ ਨੂੰ ਕੱਟਣ ਦੇ ਬਾਅਦ ਇਸ ਨੂੰ ਇਸ ਤਰ੍ਹਾਂ ਡਬਲ ਕਰ ਲੈਣਾ ਜੀ। ਇਸ ਤਰ੍ਹਾਂ ਥ੍ਰੈਡ ਆਪਾਂ ਡਬਲ ਕਰ ਲੈਣਾ। ਇਸ ਥ੍ਰੈਡ ਨੂੰ ਆਪਾਂ ਇਸ ਸੂਈ ਦੇ ਜੋ ਕਿਨਾਰਾ ਇਸ ਦੇ ਵਿੱਚ ਦੀ ਲੰਘਾ ਲੈਣਾ ਇਸ ਤਰ੍ਹਾਂ। ਇਸ ਤੋਂ ਅੱਗੇ ਜੋ ਥ੍ਰੈਡ ਆਪਾਂ ਜਿਸ ਥ੍ਰੈਡ ਨਾਲ ਆਪਾਂ ਬੁਣਾਈ ਕਰਨੀ ਹੈ ਜੀ ਬਲਾਊਜ਼ ਦੀ, ਉਸ ਥ੍ਰੈਡ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਥ੍ਰੈਡ ਨੂੰ ਆਪਾਂ ਸੂਈ ਦੇ ਵਿੱਚ ਦੀ ਲੰਘਾ ਲੈਣਾ। ਜੋ ਥ੍ਰੈਡ ਦੇ ਨਾਲ ਆਪਾਂ ਬੁਣਾਈ ਕਰਨੀ ਹੈ, ਇੱਧਰ ਜੁੜਿਆ ਹੋਇਆ ਪਾਰਟ ਰਹਿ ਜੂਗਾ ਜੀ। ਇਸ ਥ੍ਰੈਡ ਨੂੰ ਆਪਾਂ ਇਸ ਤਰ੍ਹਾਂ ਪੱਛਮ ਨੂੰ ਇਸ ਥ੍ਰੈਡ ਦੇ ਵਿੱਚ ਪਾ ਦੇਣਾ, ਫਿਰ ਇਸ ਨੂੰ ਇਸ ਤਰ੍ਹਾਂ ਖਿੱਚ ਦੇਣਾ। ਇਸ ਦੇ ਨਾਲ ਸੌਖੇ ਤਰੀਕੇ ਦੇ ਨਾਲ ਸੂਈ ਦੇ ਵਿੱਚ ਦੀ ਆਪਾਂ ਪਾ ਸਕਦੇ ਹਾਂ ਜੀ। ਹੁਣ ਆਪਾਂ ਜੋ ਵੀ ਪ੍ਰੋਜੈਕਟ ਸਿਲਾਈ ਕਰਨਾ ਉਸ ਨੂੰ ਸਿਲਾਈ ਕਰ ਸਕਦੇ ਹਾਂ। ਉਮੀਦ ਹੈ ਜੀ ਇਹ ਵੀਡੀਓ ਤੁਹਾਡੇ ਲਈ ਕਾਫੀ ਹੈਲਪਫੁਲ ਹੋਊਗੀ, ਤੁਹਾਨੂੰ ਥ੍ਰੈਡ ਪਾਉਣਾ ਸੌਖਾ ਹੋ ਜਾਊਗਾ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।